مہربان۔ سیانے کہندے وی ہر کم سمیں دے حساب نال سوہنا لگدا، سمیں دے حساب نال سجدا۔ ہر کم سمیں دے حساب نال چلنا چاہیدا تاں سمیں دے حساب نال وچرنا چاہیدا۔ سیانے کہندے وی چڑھدی جنج ਤੇ ਪਾਇਆ ਨਾ ਜੇ ਭੰਗੜਾ ਤਾਂ ਪਿੱਛੋਂ ਭੰਗੜੇ ਪਾਉਣ ਦਾ ਕੀ ਫਾਇਦਾ। ਚੜ੍ਹਦੀ ਜੰਜ ਤੇ ਪਾਇਆ ਨਾ ਜੇ ਭੰਗੜਾ ਤਾਂ ਮਗਰੋਂ ਭੰਗੜੇ ਪਾਉਣ ਦਾ ਕੀ ਫਾਇਦਾ। ਦਮ ਆਖਰੀ ਬੰਦੇ ਦਾ ਨਿਕਲ ਜਾਵੇ ਤਾਂ ਪਿੱਛੋਂ ਵੈਦ ਬੁਲਾਉਣ ਦਾ ਕੀ ਫਾਇਦਾ। ਜਿਉਂਦੀ ਜਾਨ ਨੂੰ ਮਿਲੀ ਨਾ ਰੱਜ ਰੋਟੀ, ਪਿੱਛੋਂ ਜੱਗ ਕਰਾਉਣ ਦਾ ਕੀ ਫਾਇਦਾ। ਉਹ ਸੇਵਾ ਕਰੀ ਨਾ ਬੁੱਢੇ ਹੋਏ ਮਾਪਿਆਂ ਦੀ ਤਾਂ ਮਗਰੋਂ ਇੱਟਾਂ ਦਬਾਉਣ ਦਾ ਕੀ ਫਾਇਦਾ। ਔਲਾਦ ਪਾਲਦੇ ਨੇ ਮਾਪੇ ਔਖੇ ਹੋ ਕੇ ਲੋਕੋ, ਔਲਾਦ ਪਾਲਦੇ ਨੇ ਮਾਪੇ ਔਖੇ ਹੋ ਲੋਕੋ, ਉਹ ਪੁੱਤਰ ਘੂਰੀ ਜੇ ਪਾਉਣ ਦਾ ਕੀ ਫਾਇਦਾ। ਆਇਆ ਜੱਗ ਤੇ ਕਰ ਕੋਈ ਕੰਮ ਚੰਗਾ, ਨਹੀਂ ਤਾਂ ਜੱਗ ਤੇ ਆਉਣ ਦਾ ਕੀ ਫਾਇਦਾ। ਉਹ ਫੇਰ ਫਾਇਦਾ ਕੋਈ ਨਹੀਂ, ਜਿਹੋ ਜਿਹੀ ਉਸ ਔਲਾਦ ਦੀ ਜੂਨ ਆ, ਵੈਸੀ ਪਸ਼ੂ ਦੀ ਜੂਨ ਆ। ਕਿਉਂ ਸਾਡੇ ਸਿਆਣਿਆਂ ਨੇ, ਬਜ਼ੁਰਗਾਂ ਨੇ, ਸਾਡੇ ਰਹਿਬਰਾਂ ਨੇ, ਗੁਰੂ ਪੀਰਾਂ, ਸੰਤਾਂ, ਭਗਤਾਂ ਨੇ, ਸਾਰਿਆਂ ਨੇ ਇਹੀ ਦੱਸਿਆ ਵੀ ਮਾਂ ਪੇ ਦੀ ਪਹਿਲਾਂ ਸੇਵਾ ਕਰੋ ਆਪਣੇ ਘਰ, ਮਾਂ ਬਾਪ ਦੇ ਆਗਿਆਕਾਰ ਰਹੋ। ਜਦ ਤੱਕ ਮਾਂ ਬਾਪ ਆ, ਉਦੋਂ ਤੱਕ ਕਿਸੇ ਚੀਜ਼ ਦੀ ਲੋੜ ਨਹੀਂ। ਰੱਬ ਨੇ ਸਵਰਗ ਬੱਚੇ ਦਾ ਮਾਂ ਦੇ ਕਦਮਾਂ ਦੇ ਥੱਲੇ ਰੱਖਿਆ ਆ। ਮਾਂ ਨੂੰ ਤਾਂ ਟੁੱਟ ਕੇ ਪੈਂਦਾ, ਉੱਧਰ ਜਾ ਕੇ ਗੁਰਦੁਆਰੇ ਭਾਂਡੇ ਧੋਂਦੇ ਜਾ ਕੇ, ਤਾਂ ਉਹਦਾ ਭਾਂਡੇ ਧੋਣ ਦਾ ਭਾਈ ਕੋਈ ਫਾਇਦਾ ਨਹੀਂ। ਪਹਿਲਾਂ ਮਾਂ ਪਿਓ ਦੇ ਆਗਿਆਕਾਰ ਹੋਵੋ, ਮਾਂ ਪਿਓ ਨੂੰ ਰਾਜੀ ਕਰੋ, ਫੇਰ ਕਿਤੇ ਮੰਦਰ ਤੀਰਥ ਤੇ ਜਾਓ, ਫੇਰ ਉਸ ਗੱਲ ਦਾ ਫਾਇਦਾ, ਨਹੀਂ ਤਾਂ ਕੋਈ ਫਾਇਦਾ ਨਹੀਂ। ਇੱਧਰ ਫਕੀਰ ਲੋਕ ਕਹਿੰਦੇ ਆ ਵੀ ਚੱਲ ਯਾਰ, ਕੋਈ ਰੱਬ ਦੇ ਘਰ ਦੀ ਕੋਈ ਗੱਲ ਛੇੜ, ਵੀ ਆਪਣੀ ਵੰਡ ਨਿਬੜੇ। ਹੁਣ ਉਹ ਕਿਹੜੀ ਵੰਡ ਦੀ ਗੱਲ ਕਰਦਾ, ਸ਼ਾਇਰ ਇੱਕ ਵੰਡ ਕਰਕੇ ਦੱਸਦਾ ਭਲਾ ਭਾਈ ਕਿਵੇਂ ਵੰਡ ਕਰਦਾ। ਉਹ ਗੱਲ ਕਰ ਵੇ ਮੇਰੀ ਵਾਟ ਨਿਬੜਦੀ ਜਾਵੇ ਰਾਹੀਆ, ਗੱਲ ਕਰ ਵੇ, ਗੱਲ ਕਰ ਵੇ ਮੇਰੀ ਵਾਟ ਨਿਬੜਦੀ ਜਾਵੇ ਰਾਹੀਆ, ਗੱਲ ਕਰ ਵੇ, ਗੱਲ ਕਰ ਵੇ ਮੇਰਾ ਪੈਂਡਾ ਮੁੱਕਦਾ ਜਾਵੇ ਰਾਹੀਆ, ਗੱਲ ਕਰ ਵੇ। ਤੂੰ ਰਾਹੀ ਇਸ ਰਾਹ ਦਾ ਬਾਦਲ, ਤੂੰ ਰਾਹੀ ਇਸ ਰਾਹ ਦਾ ਬਾਦਲ, ਮੈਂ ਅਨਭੋਲ ਫਕੀਰ ਅਨ ਬਾਦਲ, ਮੈਂ ਅਨਮੋਲ ਫਕੀਰ ਅਨ ਬਾਦਲ, ਇਸਮੇ ਆਦਮ ਦਸਤ ਮਨਾਦਬ, ਭੁੱਲੀ ਨੂੰ ਰਸਤੇ ਪਾ ਦੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰੀ ਵਾਟ ਨਿਬੜਦੀ ਜਾਵੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰਾ ਪੈਂਡਾ ਮੁੱਕਦਾ ਜਾਵੇ ਰਾਹੀਆ ਗੱਲ ਕਰ ਵੇ। ਸਿੰਘ ਪੁਰ ਤੇਰਾ ਖਾਸ ਟਿਕਾਣਾ, ਸਿੰਘ ਪੁਰ ਤੇਰਾ ਖਾਸ ਟਿਕਾਣਾ, ਲੈ ਚੱਲ ਮੈਨੂੰ ਮੈਂ ਸਹਿਮ ਨੂੰ ਜਾਣਾ। ਸਿੰਘ ਪੁਰ ਤੇਰਾ ਖਾਸ ਟਿਕਾਣਾ, ਲੈ ਚੱਲ ਮੈਨੂੰ ਮੈਂ ਸਹਿਮ ਨੂੰ ਜਾਣਾ। ਨਹੀਂ ਤਾਂ ਤੇਰੇ ਸਿਰ ਚੜ੍ਹ ਮਰਨਾ, ਖੂਨ ਤੇਰੇ ਸਿਰ ਆਵੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰਾ ਪੈਂਡਾ ਮੁੱਕਦਾ ਜਾਵੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰੀ ਵਾਟ ਨਿਬੜਦੀ ਜਾਵੇ ਰਾਹੀਆ ਗੱਲ ਕਰ ਵੇ। ਇਹ ਸੋਹਣਾ ਦਿਨ ਸਹਿਮ ਚੋਂ ਚੜ੍ਹਿਆ, ਇਹ ਸੋਹਣਾ ਦਿਨ ਸਹਿਮ ਚੋਂ ਚੜ੍ਹਿਆ, ਕਿਸਮਤ ਵਾਲਿਆਂ ਨੇ ਲੜ ਫੜਿਆ, ਕਿਸਮਤ ਵਾਲਿਆਂ ਨੇ ਲੜ ਫੜਿਆ। ਮੈਂ ਵਿੱਚ ਖੋਲ੍ਹ ਕੁਰਾਨ ਦੇ ਪੜ੍ਹਿਆ, ਆਪ ਅੱਲਾ ਫਰਮਾਵੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰਾ ਪੈਂਡਾ ਮੁੱਕਦਾ ਜਾਵੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰੀ ਵਾਟ ਨਿਬੜਦੀ ਜਾਵੇ ਰਾਹੀਆ ਗੱਲ ਕਰ ਵੇ। ਆ ਤਾਂ ਵੱਜਦੀਆਂ ਸੋਹਣੀਆਂ ਟੱਲੀਆਂ, ਆ ਤਾਂ ਵੱਜਦੀਆਂ ਸੋਹਣੀਆਂ ਟੱਲੀਆਂ, ਚਿੱਠੀਆਂ ਸਾਨੂੰ ਪੀਰ ਨੇ ਘੱਲੀਆਂ, ਚਿੱਠੀਆਂ ਸੋਹਣੇ ਪੀਰ ਨੇ ਘੱਲੀਆਂ। ਦਰਸ਼ਨ ਕਰਨ ਲਈ ਰਾਵਾਂ ਮੱਲੀਆਂ, ਦਰਸ਼ਨ ਕਰਨ ਲਈ ਰਾਵਾਂ ਮੱਲੀਆਂ, ਦਰਸ਼ਨ ਕਰਨ ਲਈ ਰਾਵਾਂ ਮੱਲੀਆਂ, ਮਹਿਕ ਚੰਦਨ ਦੀ ਆਵੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰਾ ਪੈਂਡਾ ਮੁੱਕਦਾ ਜਾਵੇ ਰਾਹੀਆ ਗੱਲ ਕਰ ਵੇ, ਗੱਲ ਕਰ ਵੇ, ਮੇਰੀ ਵਾਟ ਨਿਬੜਦੀ ਜਾਵੇ ਰਾਹੀਆ ਗੱਲ ਕਰ ਵੇ। ਹੱਥ ਸੋਨੇ ਦਾ ਕਾਸਾ ਫੜ ਕੇ, ਹੱਥ ਸੋਨੇ ਦਾ ਕਾਸਾ ਫੜ ਕੇ, ਅਲਖ ਜਗਾਵੇ ਦਰ ਤੇ ਖੜ ਕੇ, ਅਲਖ ਜਗਾਵੇ ਦਰ ਤੇ ਖੜ ਕੇ, ਅੱਧੀ ਰਾਤ ਪਹਿਰ ਦੇ ਤੜਕੇ, ਅੱਧੀ ਰਾਤ ਪਹਿਰ ਦੇ ਤੜਕੇ, ਅੱਧੀ ਰਾਤ ਪਹਿਰ ਦੇ ਤੜਕੇ, ਯਾਰ ਗਲੇ ਨਾਲ ਲਾਵੇ ਰਾਹੀਆ, ਗੱਲ ਕਰ ਵੇ, ਗੱਲ ਕਰ ਵੇ, ਮੇਰੀ ਵਾਟ ਨਿੱਬੜਦੀ ਜਾਵੇ ਰਾਹੀਆ, ਗੱਲ ਕਰ ਵੇ, ਗੱਲ ਕਰ ਵੇ, ਮੇਰਾ ਪੈਂਡਾ ਮੁੱਕਦਾ ਜਾਵੇ ਰਾਹੀਆ, ਗੱਲ ਕਰ ਵੇ। ਮਿਹਰਬਾਨ। ਸੂਫੀ Song ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਹ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।